ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦਿਨ ਹੈਗਾ ਜੀ ਸੋਮਵਾਰ ਤੇ ਸ਼ਾਇਦ 17 ਮਾਰਚ, ਤੇ ਆਪਾਂ ਚੱਲੇ ਜੀ ਸਾਡੇ ਸ਼ਹਿਰ ਭੁੱਚੋ ਮੰਡੀ, ਕਿਉਂਕਿ ਬੱਚਿਆਂ ਦੇ ਨਾ ਸਕੂਲ ਵਾਲਾ ਥੋੜ੍ਹਾ ਸਮਾਨ ਲੈ ਕੇ ਆਉਣਾ ਸੀ, ਬੈਗ ਵਗੈਰਾ ਤੇ ਉਹਨਾਂ ਦੇ ਸ਼ੂਜ਼ ਤੇ ਬਸ ਨਿੱਕਾ ਮੋਟਾ ਹੋਰ ਲੱਲਾ ਭੱਬਾ। ਤੇ ਇੱਕ ਆਪਾਂ ਪਹਿਲਾਂ ਮੇਰੀ ਭਰਜਾਈ ਨਾਲ ਕਰਕੇ ਆਏ ਸੀ ਸ਼ੋਪਿੰਗ, ਤੇ ਉੱਦੇ ਮੇਰੀ ਭੈਣ ਤੇ ਮੇਰੀ ਦਰਾਣੀ ਰਹਿ ਗਈਆਂ ਸੀ, ਤੇ ਅੱਜ ਇਹ ਕਹਿੰਦੀਆਂ ਸਾਡੇ ਨਾਲ ਚੱਲ, ਤੇ ਆਪਾਂ ਚੱਲਦੇ ਹਾਂ ਉੱਥੇ। ਤੇ ਬੰਦੇ ਤਾਂ ਜੀ ਸਾਡੇ ਘੱਟ ਹੀ ਜਾਂਦੇ ਆ, ਕਿਉਂਕਿ ਜੀ ਹਨਾ ਬੁੜੀਆਂ ਨੇ ਲੜ ਕੇ ਭਾਈਆਂ ਨਾਲ ਰੇਟ ਕਟਾਉਣਾ ਹੁੰਦਾ ਤੇ ਵੀ ਬੰਦੇ ਨੱਕ ਬੁੱਲ ਕੱਢਣ ਬਹਿ ਜਾਂਦੇ ਆ, ਤਾਂ ਕਰਕੇ ਆਪਾਂ ਉਹਨਾਂ ਨੂੰ ਲੈ ਕੇ ਨਹੀਂ ਜਾਂਦੇ ਹੁੰਦੇ, ਅਸੀਂ ਤਾਂ ਇਕੱਲੇ ਹੀ ਵਗ ਜਾਂਦੇ ਹਾਂ। ਤੇ ਆਪਾਂ ਉੱਦੇ ਥੋੜ੍ਹੇ ਜਿਹੇ ਕੱਟ ਪੀਸ ਲੈ ਕੇ ਆਏ ਸੀ, ਹੁਣ ਇਹ ਕਹਿੰਦੇ ਅਸੀਂ ਲੈ ਕੇ ਆਉਂਦੇ ਹਾਂ। ਤੇ ਕੱਟ ਪੀਸ ਬਹੁਤ ਸੋਹਣੇ ਸੀ, 50 ਰੁਪਏ ਮੀਟਰ ਦੇ ਹਿਸਾਬ ਨਾਲ ਦਿੱਤੇ ਸੀ। ਤੇ ਜਿਹੜੇ ਸਾਡੇ ਦੂਰੋਂ ਨੇੜੋਂ ਭੈਣ ਭਰਾ ਹੈਗੇ ਆ, ਨੇੜੋਂ ਖਾਸ ਕਰਕੇ, ਉਹ ਆ ਸਕਦੇ ਉਹ ਦੁਕਾਨ ਤੇ। ਤਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਐਡਰੈਸ ਵਗੈਰਾ ਵੀ ਦਿੰਦੇ ਹਾਂ। ਤੇ ਇੱਧਰ ਬੈਠੀਆਂ ਮੇਰੀ ਦਰਾਣੀ ਤੇ ਮੇਰੀ ਭੈਣ, ਤੁਹਾਨੂੰ ਦਿਖਾਉਣੇ ਆ ਦੂਸਰੇ ਪਾਸੇ ਕੈਮਰਾ ਕਰਕੇ। ਤੇ ਆ ਰਹੀ ਮੇਰੀ ਦਰਾਣੀ, ਖਾਸ ਕਰਕੇ ਉਹਨਾਂ ਨੂੰ ਬਾਹਲੇ ਕਹਿੰਦੇ ਮੈਂ ਤੇਰੀ ਦਰਾਣੀ ਨਾਲ ਬੁਲਾ। ਹੈਲੋ।
ਹਾਈ।
ਤੇ ਇਹਨਾਂ ਦੇ ਭਾਈ ਭਾਅ ਦੀ ਬਣ ਗਈ, ਤੇ ਮੈਂ ਲੈ ਕੇ ਆਈ ਸੀ ਕੱਟ ਪੀਸ। ਆ ਮੇਰੀ ਭਤੀਜੀ ਸਿੱਟ ਗਈ ਮੇਰੇ ਕੋਲੇ ਸਿਉਣ ਨੂੰ, ਭੂਆ ਤੂੰ ਸਿਉਂ ਦੇ। ਸਸਤੇ ਮਾਲ ਨੂੰ ਭੱਜਦੇ ਹੁੰਦੇ ਨਾ ਆਪਾਂ ਸਾਰੇ। ਇਹ ਆਏ ਸੀ ਜੀ 50 ਰੁਪਏ ਮੀਟਰ ਦੇ ਹਿਸਾਬ ਨਾਲ, ਬਹੁਤ ਸੋਹਣਾ ਕੱਪੜਾ, ਟਿਸਟਾ ਕਾਟਨ ਆ ਇਹ, ਟਿਸਟਾ। ਤੇ ਉਹ ਕਹਿੰਦੀ ਭੂਆ ਤੂੰ ਸਿਉਂ ਦੇ। ਤੇ ਚਲੋ ਜੀ ਹਨਾ, ਉਹ ਕਹਿੰਦੇ ਫਰੋਕ ਸੂਟ ਹੈ ਤੇ ਆਪਾਂ ਲੈ ਕੇ ਆਉਂਦੇ ਹਾਂ। ਮੈਂ ਵੀ ਲੈ ਕੇ ਆਈ ਸੀਗੇ ਦੋ ਆਪਦੇ। ਇਹ ਐਂ ਕੋਈ 3 ਮੀਟਰ ਦਾ ਪੀਸ ਸੀ, ਕੋਈ 2 ਮੀਟਰ ਦਾ, ਕੋਈ ਕਿਵੇਂ। ਇੱਕ ਮੈਂ ਲੈ ਕੇ ਆਈ ਆ ਉਹਦਾ 3.75 ਮੀਟਰ ਦਾ।
ਆਏ ਕਿਵੇਂ ਕਰ?
ਇੱਕ ਮੈਂ ਨਾ 3.75 ਮੀਟਰ ਦਾ ਸੂਟ ਲੈ ਕੇ ਆਈ ਆ, ਮੇਰਾ ਤਾਂ ਸੂਟ ਬਣ ਜੂ ਹਨਾ, ਪਤਲੇ ਬੰਦੇ ਦਾ ਇਹ ਵੀ ਸੁੱਖ ਹੁੰਦਾ। ਤੇ ਇੱਧਰ ਰਹੇ ਭਾਈ, ਇਹਨਾਂ ਦੇ ਨਹੀਂ ਬਣਦੇ ਹਨਾ।
ਆਹ ਦੇਖ ਕਿੰਨੇ ਲੱਗੇ ਪਏ ਚਿੱਚੜ ਦੇ।
ਇਹਦੀ ਵੀ ਦਵਾਈ ਲੈ ਕੇ ਆਉਣੀ ਆ ਹੋਰ। ਇਹਦੇ ਨਿੱਕੇ ਨਿੱਕੇ, ਮੈਂ ਆਖਿਆ ਕਿਤੇ ਪਿੱਛੂ ਐ।
ਹਾਂ ਹਾਂ ਸੀ।
ਅੱਛਾ, ਉਹਦੇ ਵੱਡੇ ਤਾਂ ਦਿਸੇ ਨਹੀਂ ਸੀ। ਇਹਦਾ ਵੀ ਪਾਊਡਰ ਤੇ ਉਹ ਲੈ ਕੇ ਆਉਣੀ ਆ ਸਾਬਣ।
ਸਾਬਣ ਨਾ ਨਹੀਂ ਕਰਨਾ।
ਪਾਊਡਰ, ਹਾਂ, ਉਹ ਗਿੱਲ ਡਾਕਟਰ ਕਹਿ ਕੇ ਗਿਆ ਸੀਗਾ ਮੈਨੂੰ।
ਕਿਟੋਮਿਕ।
ਨਹੀਂ, ਉਹ ਲੋਹ ਪਤਾ ਨਹੀਂ ਕੀ ਕਹਿੰਦਾ ਸੀਗਾ।
ਨਾ ਕਿਟੋਮਿਕ ਹੁੰਦਾ ਇੱਕ ਲਾਲ ਜਿਹੇ ਢੱਕਣ ਵਾਲਾ ਹੁੰਦਾ।
ਹਾਂ, ਉਹ ਪਹਿਲਾਂ ਆਏਗਾ ਸਕੋਟੋ ਲੈ ਗਿਆ ਸੀ ਨਾ ਜਿਹੜਾ।
ਹੂੰ।
ਚਲੋ ਚੱਲ ਗਏ, ਦੁਪਹਿਰਾ ਕਰ ਲਿਆ। ਚਲੋ ਅਸੀਂ ਮਿਲਦੇ ਆਂ ਮੰਡੀ ਜਾ ਕੇ।
ਉਹ ਕਿੰਨੇ ਲੱਗੇ ਪਏ ਤੇਰੀ ਦੇ ਵਾਈਟ ਤੇ।
ਚਲੋ, ਇਹ ਰਹੀ ਸਾਡੀ ਸਰਕਾਰੀ ਬੈਂਕ। ਸਰਕਾਰੀ ਬੈਂਕ ਦੇ ਇੱਧਰ ਗਲੀ 'ਚ ਤੇ ਸਾਡਾ ਘਰ। ਅਸੀਂ ਚੱਲੇ ਆਂ ਭਾਈ ਆਟੋ ਤੇ। ਸਰਕਾਰੀ ਸਕੂਲ। ਆਈ ਨਹੀਂ ਫੋਰਚੂਨਰ ਆਉਂਦੀ ਆ ਆਪਣੀ ਦੁਕਾਨ ਦਾ ਪੀਰ ਐਮਪੋਰੀਅਮ।
2.25 ਮੀਟਰ
ਆਹ ਪੀਸ ਲੈ ਕੇ ਗਏ ਸੀ ਆਪਾਂ, ਕੱਟ ਪੀਸ। ਅੱਜ ਇਹਨਾਂ ਨੂੰ ਲੈ ਕੇ ਆਈ ਆ ਵੀਰੇ, ਦੇਖ ਲਾ ਮੈਂ। ਹੈਂ? ਹੋਰ ਉਹਦੇ ਮੈਂ ਲੈ ਕੇ ਗਈ ਸੀ, ਅੱਜ ਇਹਨਾਂ ਨੂੰ ਲੈ ਕੇ ਆਈ ਆ ਨਾਲ।
2.25 ਮੀਟਰ ਉਹ ਆ ਕਹਿੰਦਾ ਜੇ ਲੈਣਾ ਤਾਂ ਇਹ ਮੈਂ ਤਾਂ ਨਹੀਂ ਲੈਣਾ।
ਮੇਰਾ ਇਹਦੇ ਨਾਲ ਦਾ ਨਾ ਜਿਹੜਾ ਆਹ ਲਈ ਖੜੀ ਹੈ
ਮੇਰਾ ਤਾਂ ਫਿੱਕਾ
ਤੂੰ।
ਵਾਲਾ ਫਿੱਕਾ ਜਾ। ਇਹ ਹੋ ਗਿਆ ਢਾਈ, ਇਹਦਾ ਰੰਗ ਕਿੰਨਾ ਕਿੰਨਾ ਇਹਦਾ? ਆ 2.25 ਆ ਸ਼ਾਇਦ ਤੇ ਆ ਢਾਈ ਆ। ਫਿਰ ਹੋ ਪਿਆ ਵੀਰੇ ਤੇ ਕਰੀ
ਹੋਰ ਤੂੰ ਸੱਚ ਮੁਸਲਿਮ ਦੇ ਦੁਪੱਟੇ ਵਾਲਾ ਕਹਿੰਦੀ ਸੀ ਨਾ,
ਮੇਰੇ ਤੋਂ ਫੇਰ ਗਾਲਾਂ ਪੈ ਜਾਣਗੀਆਂ। ਆਪਦੇ ਆਪ
ਦਿਖਾਈ ਉਰੇ ਕਰੀ ਆਹ ਸੂਟ
ਕਿੰਨਾ ਸੋਹਣਾ ਲੱਗਦਾ ਨਾ।
500 ਦਾ। ਹਾਂ, ਸੋਹਣਾ ਕਿੰਨਾ ਨਾ। ਇੱਥੇ ਚਮਕ ਦੀਂਦੀ ਨਹੀਂ ਵੀਡੀਓ 'ਚ।
ਇੱਧਰਲੇ ਪਾਸੇ ਆ। ਆ ਵੀ ਸੋਹਣਾ
ਆਹ ਲੈ ਲੈ ਚੌਲ ਤੂੰ,
ਮੈਂ ਤਾਂ ਲੈਂਦੀ ਨਹੀਂ।
ਸੋਹਣਾ ਹੈ।
ਮੇਰਾ ਤਾਂ ਇੱਕ ਨਹੀਂ ਬਣਿਆ ਤੇ ਮੇਰੇ ਕੋਲ
500 ਦਾ। ਆਹ ਉਹ ਹੋਣਗੇ ਨਾ ਖੀਣ, ਕੀ ਕਹਿੰਦੇ ਉਹਨੂੰ, ਖੀਣ ਖਾਬ ਦੇ ਨਾ।
ਖਾਸੇ ਲੰਬੀ ਲੈ ਕੇ ਆਈ ਆ।
ਖੀਨ ਖਾ ਖੀਨ। ਬਲੈਕ ਆ ਕਿ ਬਲੂ ਹੈ?
ਬਲੈਕ।
ਇਹ ਵੀ ਇਹ 'ਚ ਹੀ ਹੈ।
ਹਾਂ।
ਹੁਣ ਲੈ ਲਾ, ਬਲੈਕ ਮੰਗਦੀ ਸੀ।
ਇਹ ਤਾਂ 500 ਦਾ, ਫਿਰ ਉਹ ਨਹੀਂ ਲੈਂਦੀ, ਆ ਲੈ ਲਈ।
ਹਾਂ, ਫੌਜਨ ਹੋ ਗਏ ਵੀ ਕੰਜੂਸਪਣਾ ਕਰਦੀ ਹੈ ਇਹ, ਹਨਾ? ਮਸਲੀਨ ਦੇ ਦੁਪੱਟੇ ਵਾਲਾ।
ਇਸ ਤਰ੍ਹਾਂ ਦੇ ਇਹਦੇ ਲਾਈਨਿੰਗ ਦਾ ਕੱਪੜਾ ਵਿੱਚ ਹੁੰਦਾ।
ਆ ਵੀ 1000 ਚ ਦਿਖਾਇਆ।
ਲਾਈਟ ਕਲਰ, ਦੁਪੱਟਾ ਬਹੁਤ ਸੋਹਣਾ ਹੈ।
ਇਹ ਆਰ ਕੰਡੀ ਦਾ ਵਰਕ ਇਹ ਤੇ ਕਹਿੰਦੇ ਸੀ ਹੈਗਾ।
ਪਤਾ ਨਹੀਂ ਆਧਾਰ ਕਾਰਡ ਦਾ ਕੀ ਇਹਦਾ।
ਆਰ ਕੰਡੀ ਵਰਕ ਇਹ ਵੀ 1000 ਦਾ ਬੋਲੇ ਸੀਗੇ।
ਕੱਪੜਾ ਦਾ ਅੱਜ ਕੱਲ੍ਹ ਚੱਲਦਾ ਹੈ।
ਸੋਹਣਾ ਇਹਦਾ।
ਕਿਹੜੇ ਕਲਰ ਆ ਮਿਲ ਜਾਣਗੇ, ਕਲਰ ਗੂੜੇ ਨਹੀਂ ਆਉਣੇ ਫਿਰ ਇਹ 'ਚ।
ਇਹਦੇ ਨਾਲ ਦੁਪੱਟਾ ਤਾਂ ਇਹਦੇ ਨਾਲ ਵੀ ਮਸਲੀਨ ਦਾ ਲਿਆ ਸੀ।
ਹਾਂ, ਮੀਡੀਅਮ ਕਲਰ ਹੀ ਆਉਂਦਾ ਤੇ ਲਾਈਟ ਕਲਰ ਦੀ ਚਮਕ ਵਾਲੀ ਹੁੰਦੀ ਹੈ।
ਇਹ 1000 ਦਾ ਹੀ ਆ। ਇਹ ਦੋਨਾਂ ਥਾਂ
ਹੈ।
ਇਹਦੇ ਚ ਤਿੰਨ ਕਲਰ ਆ।
ਇਹਦੇ ਚ ਹੋਰ ਕਲਰ ਵੀਰੇ, ਇਹਦੇ ਚ
ਇੱਕ ਤਾਂ ਡੰਮੀ ਤੇ ਪਾਈ ਆ।
ਇਹਦਾ ਵੀ ਰੰਗ ਸੋਹਣਾ ਹੈ ਹਨਾ। ਇਹ ਫਿੱਕੇ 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 ਤੇ
ਆਹ ਰੋਡ ਦੇ ਬਣਾ ਲੈਣੇ।
ਆ ਦੇਖੋ ਮੈਂ ਕਿੰਨੇ ਕਿੰਨੇ ਮੀਟਰ ਹੈ।
ਪੰਜ ਹੈ ਸਾਰਾ, ਇੱਕ ਮੀਟਰ ਹੈ, ਦੋ ਦੋ ਤਿੰਨ ਟੋਟਿਆਂ ਦੇ ਵਿੱਚ ਆ ਵੀ ਪੰਜ ਪੰਜ ਨੇ।
ਆ ਇਹ 10 ਮੀਟਰ ਤੁਹਾਡਾ ਹਨਾ।
ਹਾਂ, ਇਹ ਅੱਜ ਕੱਲ੍ਹ ਦੇ
ਇੱਕ 2.5 ਸੀਗਾ, 12.5 ਸੀਗਾ।
5 ਮੀਟਰ ਦਾ ਕਿਹਾ ਸੀ।
ਨਹੀਂ, 12.5 ਬਣਦਾ ਤੁਹਾਡਾ ਹੁਣ ਤਿਆਰ
ਘੱਟ ਪਰ ਮਿਲੇ ਨਹੀਂ ਅੱਜ।
12.5 ਮੀਟਰ।
12.5 ਨਹੀਂ ਸੀ, ਪੰਜ ਪੰਜ ਹੀ ਕਰਾਇਆ ਉਹ ਆ।
ਹਾਂ, 5.5 ਸੀਗਾ, ਉਹ 5.5 ਉਹ ਚਲਾਵਾਂਗੇ ਮੈਂ।
ਉਹ ਪਾ ਲਿਆ 2.5 ਮੀਟਰ।
ਤਿੰਨ ਟੋਟੇ ਆ, ਬਾਈ ਮਿਲ ਕੇ ਗਿਆ, ਕਿਹੜਾ ਬਾਈ ਮਿਲ ਕੇ ਗਿਆ?
ਇੱਧਰ ਹੀ ਆ ਵੀਰੇ।
ਤੇ ਇਹ ਕੁੜਤਾ ਵੀ ਤੁਹਾਡੀ, ਇਹ ਕਿਹੜੇ ਪਾਸੇ?
ਇੱਧਰ ਵੀਰੇ, ਇੱਧਰ।
430 ਤੇ 500 930 ਤੇ 250 1180 ਹੋ ਗਈ।
ਮੇਰੇ ਕਿੰਨੇ ਲਾਏ ਆ?
180 ਦਾ 4.5 ਮੀਟਰ 930 ਤੇ 250 1130।
ਹੁਣ ਸਾਡੀ ਭਈਆ ਦੁਕਾਨ ਤੇ ਆਇਆ ਕਰੋ ਨਾ, ਭੁੱਚੋ ਮੰਡੀ ਪੀਰ ਇੰਪੋਰੀਅਮ।
ਇਹਦੇ ਤੇ
ਬੈਲ ਕਿੰਨੇ ਕਿੰਨੇ ਰੁਪਏ ਵੀਰੇ?
40 ਜੀ।
40 ਰੁਪਏ ਮੀਟਰ ਬੈਲ। ਪ੍ਰਭ ਨੂੰ ਪੱਗ ਦਾ ਵਾਲਾ ਰਹਿੰਦਾ, ਉਹਦੇ ਮੈਨੂੰ ਟਿਕਣੀ ਨਾ ਦੇ, ਪੱਗ ਲੈ ਕੇ ਦੇ ਵਾਈਟ ਮੈਨੂੰ। ਚਲੋ।
ਤੇ ਇੱਥੇ ਆ ਗਏ ਜੀ ਆਪਾਂ ਘਰੇ, 1:30 ਵਜੇ ਦਾ ਟਾਈਮ ਸੀ ਤੇ ਆਪਾਂ ਵਾਪਸ ਆ ਗਏ ਸੀ। 11:30 ਗਏ ਸੀ, ਬਸ 1:30 ਵਜੇ ਨੂੰ ਵਾਪਸ ਆ ਗਏ। ਤੇ ਇੱਥੇ ਮੰਮੀ ਨੂੰ ਦਿਖਾਈ ਜਾਂਦੇ ਸੀ ਕੱਪੜੇ। ਵਿੱਚ ਹੁੰਦਾ ਹਨਾ ਵੀ ਆ ਦੇਖੋ, ਪਹਿਲਾਂ ਤਾਂ ਸੋਫੀ ਬੁੱਕਲ 'ਚ ਚੜ੍ਹ ਕੇ ਬਹਿ ਗਈ, ਮੇਰੇ ਵਾਸਤੇ ਕੀ ਲਈ ਆ ਕਹਿੰਦੀ। ਵਿੱਚ ਹੁੰਦਾ ਨਾ ਭੈਣਾਂ ਕਹਿੰਦੀਆਂ, ਕਈ ਹੁੰਦੀਆਂ ਨੇ ਵੀ ਨਾ ਆ ਸੱਸਾਂ ਨੂੰ ਚੀਜ਼ ਨਹੀਂ ਦਿਖਾਉਣੀ, ਐਂ ਦਿਖਾਉਣੀ, ਪਰ ਮੇਰਾ ਹਨਾ ਸੁਭਾਅ ਗਾ, ਮੈਂ ਕੋਈ ਵੀ ਚੀਜ਼ ਲੈ ਕੇ ਆਵਾਂ ਤੇ ਆਪਣੇ ਪਾਪਾ ਨੂੰ ਵੀ ਦਿਖਾਉਣੀ ਆ ਤੇ ਮੰਮੀ ਨੂੰ ਵੀ, ਹਰੇਕ ਚੀਜ਼ ਦਿਖਾਉਣੀ ਆ ਵੀ ਭਾਈ ਮੈਂ ਆਹ ਲੈ ਕੇ ਆਈ ਆ। ਇਹ ਕਹਿੰਦੀ ਮੈਨੂੰ ਕੁਛ ਨਹੀਂ ਲਿਆ ਕੇ ਦਿੱਤਾ, ਬਾਹਰੋਂ ਆਉਂਦੀ ਇਹਨੂੰ ਚਿੰਬੜ ਗਈ। ਦੇਖੋ, ਤੇ ਨਾਲੇ ਆਪਾਂ ਇਹਨੂੰ ਲੈ ਕੇ ਆਂਦਾ ਪਾਊਡਰ, ਤੇ ਬਰੀਕ ਬਰੀਕ ਚਿੱਚੜ ਲੱਗ ਰਹੇ ਸੀ ਇਹਦੇ, ਹੈ ਤਾਂ ਹਜੇ ਥੋੜ੍ਹੀ, ਤੇ ਬਰੀਕ ਬਰੀਕ ਲੱਗੇ ਹੋਏ ਸੀਗੇ। ਤੇ ਮੰਮੀ ਨੂੰ ਦਿਖਾ ਰਹੇ ਸੀ ਆਪਾਂ ਸੂਟ। ਤੇ ਮੰਮੀ ਜਿਹੜਾ ਹੁਣ ਦੇਖੀ ਜਾਂਦੀ ਹੈ, ਬਹੁਤ ਸੋਹਣਾ ਸੂਟ ਆ ਇਹ, 500 ਰੁਪਏ ਦਾ ਆਇਆ, ਪਤਾ ਨਹੀਂ ਕੀ ਕੱਪੜਾ ਕਹਿੰਦੇ ਸੀ। ਤੇ ਦੂਸਰੇ ਸਾਰੇ ਲੈ ਕੇ ਆਂਦੇ ਆਪਾਂ 50 ਰੁਪਏ ਮੀਟਰ ਦੇ ਹਿਸਾਬ ਨਾਲ। ਤੇ ਕੋਈ 3 ਮੀਟਰ ਦਾ ਪੀਸ ਸੀ, ਕੋਈ 2 ਦਾ, ਕੋਈ 2.5 ਦਾ, ਐਵੇਂ ਹੁੰਦੇ ਨੇ। ਆਪਾਂ ਨੂੰ ਕੱਲ੍ਹ ਇੱਕ ਪਹਿਲਾਂ ਲੈ ਕੇ ਆਈ ਜਿੱਦੇ ਮੈਂ ਉਹਦੇ 3.75 ਮੀਟਰ ਦਾ ਮਿਲ ਗਿਆ ਸੀਗਾ। ਮੇਰਾ ਵਧੀਆ ਸੂਟ ਇੰਨੇ ਨਾਲ ਬਣ ਜਾਂਦਾ, ਕਿਉਂਕਿ ਪਤਲੇ ਬੰਦੇ ਦਾ ਇਹ ਵੀ ਸੁੱਖ ਹੁੰਦਾ। ਤੇ ਇੱਕ ਇਹਦੇ ਨਾਲ ਦਾ ਲੈ ਕੇ ਆਈ ਸੀ ਮੈਂ, ਟਿਸਟਾ ਕਾਟਨ ਹੈ ਇਹ, ਟਿਸਟਾ ਡਿਜੀਟਲ ਕਾਟਨ। ਦੇਖੋ ਇਹ ਲੈ ਕੇ ਆਈ ਹੈ ਭੈਣ, ਇੱਕ ਕੁੜਤਾ ਪਜਾਮਾ ਲੈ ਕੇ ਆਈ ਆ, ਤਿੰਨ ਆਪਦੇ ਸੂਟ। ਤੇ ਆਹ ਦੇਖੋ, ਬਹੁਤ ਸੋਹਣਾ ਲੱਗਿਆ ਮੈਨੂੰ ਇਹ। ਤੇ ਹਨਾ ਜ਼ਰੂਰੀ ਨਹੀਂ ਨਾ ਵੀ ਮਹਿੰਗੇ ਪਾਈਏ ਭਾਈ, ਆਪਾਂ ਤਾਂ ਇੰਨੇ ਕਾਲੇ ਆ। ਤੇ ਤੁਹਾਨੂੰ ਦੱਸੀ ਜਾਂਦੀ ਹਾਂ, ਮੇਰਾ ਬਸ 180 ਰੁਪਏ ਦਾ ਬਣ ਗਿਆ ਸੀ ਉਹ ਸੂਟ, 3.75 ਸੀਗਾ, ਉਹਨੇ ਚਾਰ ਦੀ, ਸੌਰੀ 3.5 ਦੇ ਪੈਸੇ ਲਾਏ ਸੀ। ਆਹ ਵਾਲਾ ਗਰੀਨ ਜਿਹਾ, ਇਹ 3.75 ਮੀਟਰ ਕੱਪੜਾ ਹੈ। ਤੇ ਇੱਕ ਮੈਂ ਲੈ ਕੇ ਆਈ ਸੀ ਬਲੈਕ ਜਿਹਾ, ਬਲੈਕ ਮੇਰਾ ਫੇਵਰੇਟ ਹੈ। ਤੇ ਆਪਾਂ ਸਟਿਚਿੰਗ ਕਰਿਆ ਜਦੋਂ, ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਭਾਈ ਬਾਹਲੇ ਮਹਿੰਗੇ ਨਹੀਂ ਪਾਉਂਦੇ ਹੁੰਦੇ ਹਨਾ, ਬਸ ਇਹ ਇੱਕ ਗੱਲ 'ਤੇ ਯਕੀਨ ਆਣਾ ਵੀ ਤਾਂ ਨਹੀਂ ਢੱਕਣਾ, ਕਿੰਨੇ ਵਾਲੇ ਮਰਜ਼ੀ ਹੋਏ। ਤੇ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਇੰਟਰਸਟ ਹੈ ਨਾ ਸੂਟਾਂ ਸਾਟਾਂ 'ਚ, ਪਰ ਜਿੰਨੇ ਕੁ 'ਚ ਬਿਨਾਂ ਨਹੀਂ ਸਰਦਾ ਉਨੇ ਲਿਆਉਣੇ ਆ। ਤੇ ਸੋਫੀ ਨੂੰ ਆਏ ਸੀ ਮੇਰੇ ਵਾਸਤੇ ਆ ਕੋਈ ਖਾਣ ਨੂੰ ਲਿਆਂਦਾ, ਤੇ ਇਹਨੂੰ ਖੋਲ੍ਹ ਰਹੀ ਸੀ ਲਿਫਾਫੇ ਨੂੰ। ਤੇ ਚਲੋ ਜਿਹੜੇ ਸਾਡੇ ਨੇੜੇ ਦੇ ਭੈਣ ਭਰਾ ਹਨਾ, ਉਹ ਜ਼ਰੂਰ ਆਇਓ ਦੁਕਾਨ 'ਤੇ, ਕਿਉਂਕਿ ਪਹਿਲਾਂ ਉਹਦੇ ਮੈਂ ਮੇਰੀ ਭਾਬੀ ਨੂੰ ਦਵਾ ਕੇ ਲਈ ਸੀ ਕੱਪੜੇ। ਅੱਜ ਕਹਿੰਦੇ ਅਸੀਂ ਜਾਣਾ, ਤੇ ਮੈਂ ਲਿਆਉਣੇ ਸੀ ਪ੍ਰਭ ਦੇ ਬੂਟ, ਤੇ ਫਿਰ ਅਸੀਂ ਚਲੇ ਗਏ। ਤੇ ਚਲੋ ਜੀ, ਉਮੀਦ ਕਰਦੇ ਹਾਂ ਹਨਾ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਊਗੀ, ਤੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।